ਜਮਾ ਜਮਾ ਛੇ ਤੇ ਕਰਤੀ। ਸਤਿ ਸ੍ਰੀ ਅਕਾਲ ਦੋਸਤੋ, ਇਸ ਟਾਈਮ ਆਪਾਂ ਖੜੇ ਆ ਬਫੈਲੋ ਐਸ਼ ਫਾਰਮਿੰਗ ਐਸੋਸੀਏਸ਼ਨ ਧਨੌਲਾ ਦੇ ਵਿੱਚ, ਜਿਹੜਾ ਮੇਲਾ ਸ਼ੁਰੂ ਹੋ ਗਿਆ। ਪਹਿਲੇ ਦਿਨ ਜਿਹੜਾ ਮੁਕਾਬਲੇ ਜਿਹੜੇ ਸ਼ੁਰੂ ਹੋਣੇ ਆ, ਖਾਸ ਕਰਕੇ ਆਪਾਂ ਬੱਕਰੀਆਂ ਵਾਲੇ ਇੱਧਰ ਖੜੇ ਆ ਰਿੰਗ ਦੇ ਵਿੱਚ। ਰਿੰਗ ਦੀ ਦਿਖਾ ਦਿਓ ਮਾੜਾ ਜਿਹਾ, ਰਿੰਗ ਦੀ ਪੂਰੀ ਤਿਆਰੀ ਆ ਤੇ ਐਂਟਰੀਆਂ ਜਿਹੜੀਆਂ ਹੋਣੀਆਂ ਸ਼ੁਰੂ ਹੋ ਗਈਆਂ। ਨਾਮਵਰ ਚਿਹਰੇ, ਨਾਮਵਰ ਜਿਹੜੇ ਚੋਟੀ ਦੇ ਜਿਹੜੇ ਬੱਕਰੀਆਂ ਬੱਕਰੇ ਅੱਜ ਤੁਹਾਨੂੰ ਇਸ ਰਿੰਗ ਦੇ ਵਿੱਚ ਭਿੜਦੇ ਹੋਏ ਨਜ਼ਰ ਆਉਣਗੇ। ਕਿਹੜਾ ਕੰਪੀਟੀਸ਼ਨ ਨੂੰ ਜਿੱਤਦਾ, ਕਿਹੜਾ ਆਲ ਓਵਰ ਚੈਂਪੀਅਨ ਬਣਦਾ, ਅੱਜ ਉਹ ਇਸ ਰਿੰਗ ਦੇ ਵਿੱਚ ਤੁਹਾਨੂੰ ਪਤਾ ਲੱਗਣਾ। ਬਣੇ ਰਹੋ ਜੋ ਵੀਡੀਓ ਦੇ ਨਾਲ। ਜਿਹੜੇ ਜਿਹੜੇ ਜਾਨਵਰ ਪਹੁੰਚੇ ਆਪਾਂ ਉਧਰ ਜਾਂਦੇ ਆ, ਤੁਹਾਨੂੰ ਦਿਖਾਉਣੇ ਆ ਕਿਹੜੇ ਕਿਹੜੇ ਕਹਿੰਦੇ ਕਹਿੰਦੇ ਕਹਾਉਂਦੇ ਕਹਾਉਂਦੇ ਜਿਹੜੇ ਜਾਨਵਰ ਆ, ਉਹਨਾਂ ਦੇ ਮਾਲਕ ਆ ਜਿਹੜੇ ਪਹੁੰਚੇ ਆ। ਐਂਟਰੀ ਦੀ ਜੇ ਆਪਾਂ ਗੱਲ ਕਰੀਏ ਸ਼ੁਰੂਆਤ ਦੀ, ਸ਼ੁਰੂਆਤ ਤੇ ਐਂਟਰੀ ਹੋਣੀ ਸ਼ੁਰੂ ਹੋ ਗਈ ਤੇ ਐਂਟਰੀ ਤੇ ਤੁਹਾਨੂੰ ਦੋ ਇਨਸਾਨ ਮਿਲਣਗੇ ਜਿਨ੍ਹਾਂ ਦਾ ਨਾਂ ਦੇਵ ਬਲੱਡ ਲਾਈਨ ਦੇ ਨਾਂ ਤੇ ਮਸ਼ਹੂਰ ਆ। ਇਹ ਉਹ ਬੰਦੇ ਨੇ ਜਿਹੜੇ ਆਲ ਓਵਰ ਪੰਜਾਬ 'ਚ ਜੇ ਕੋਈ ਜਾਨਵਰ ਕਿਸੇ ਵੀ ਕੈਟਾਗਰੀ 'ਚੋਂ ਨਿਕਲਦਾ ਤਾਂ ਕਿਤੇ ਨਾ ਕਿਤੇ ਇੱਕ ਲਾਈਨ ਦਾ ਨਾਮ ਮੂਹਰੇ ਆਉਂਦਾ, ਉਹ ਆ ਦੇਵ ਲਾਈਨ। ਦੇਵ ਲਾਈਨ ਤੋਂ ਦੋ ਭਰਾ ਗੱਗੀ ਮਹਾਰਾਜ ਤੇ ਬਾਈ ਕੁਲਦੀਪ, ਦੋਵੇਂ ਲਹਿਰੇ ਬੇਗੇ ਵਾਲੇ ਦੋਵੇਂ ਬੈਠੇ ਆ। ਦੋਵੇਂ ਬਾਈਆਂ ਦਾ ਨਾਂ ਬੋਲਦਾ ਇਹਨਾਂ ਦੇ ਫਾਦਰ ਸਾਹਿਬ ਦੀਆਂ ਗੱਲਾਂ ਬਾਤਾਂ ਬੱਕਰੀਆਂ ਦੀ ਲਾਈਨ ਦੇ ਵਿੱਚ। ਉਹਨਾਂ ਟਾਈਮਾਂ ਦੇ ਵਿੱਚ ਚੋਟੀ ਦੀ ਬੱਕਰੀ ਜੇ ਕੋਈ ਲਿਆਉਂਦਾ ਸੀ ਤਾਂ ਉਹ ਦੇਵ ਲਹਿਰੇ ਬੇਗੇ ਵਾਲਾ ਸੀ ਤੇ ਉਹਨਾਂ ਦੇ ਬੇਟੇ ਅੱਜ ਇਸ ਮੇਲੇ ਦੇ ਉੱਤੇ ਪਹੁੰਚੇ ਆ ਤੇ ਦੇਖਾਂਗੇ ਰਿੰਗ 'ਚ ਜਾਨਵਰ ਪਾਉਂਦੇ ਆ, ਕੀ ਬਣਦਾ ਕੀ ਜੁੜਦਾ। ਆਜੋ ਆਪਾਂ ਅੱਗੇ ਤੁਹਾਨੂੰ ਨਾਲ ਨਾਲ ਦਿਖਾਉਂਦੇ ਰਵਾਂਗੇ। ਆਜੋ ਆਪਾਂ ਦੇਖਦੇ ਆ ਕਿਹੜੇ ਕਿਹੜੇ ਜਾਨਵਰ ਜਿਹੜੇ ਉਹ ਆਏ ਆ। ਆ ਬਾਈ ਸਿਕੰਦਰ ਖੜਾ, ਚੇਤਾ ਭੁੱਲ ਗਿਆ ਮੇਰਾ ਬਾਈ, ਸੌਰੀ। ਇਹ ਬਾਈ ਸਿਕੰਦਰ ਆ ਵੀਰੇ, ਕਹਿੰਦੇ ਕਹਾਉਂਦੇ ਬੱਕਰੇ ਸਿਕੰਦਰ ਕੋਲੇ ਵੀ ਰਹੇ ਆ ਤੇ ਸਿਕੰਦਰ ਨਾਲ ਹੀ। ਬਾਬਾ ਜੀ ਸਤਿ ਸ੍ਰੀ ਅਕਾਲ। ਤੇ ਆਪਾਂ ਸਿਕੰਦਰ ਨਾਲ ਪਹਿਲਾਂ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਿੰਨੇ ਜਾਨਵਰ ਲਿਆਂਦੇ ਬਾਈ?
ਅੱਜ ਚਾਰ ਲਿਆਂਦੇ ਨੇ।
ਚਾਰ। ਕਿਹੜੇ ਕਿਹੜੀ ਕੈਟਾਗਰੀ ਚ?
ਅੱਠ ਦੰਦੀ ਨੇ।
ਅੱਠ ਦੰਦ ਹੀ ਆ।
ਅੱਠ ਦੰਦੀ ਨੇ।
ਤੇ ਮੁੱਲਾਪੁਰ ਮੇਲੇ 'ਚ ਪਾਏ ਸੀ, ਕਿਵੇਂ ਰਹੇ?
ਹਾਂ, ਪਾਏ ਤੇ ਵੀਰੇ। ਉੱਥੋਂ ਥੋੜੀ ਜੀ ਬੱਕਰੀ ਦੇ ਗਿੱਟੀ ਨੂੰ ਖਰਾਬੀ ਹੋ ਗਈ, ਛੋਜ ਆ ਗਈ।
ਕੋਈ ਜਾਨਵਰ ਆਇਆ ਉੱਥੋਂ ਕਿ ਨਹੀਂ?
ਉੱਥੋਂ ਚਾਰਵੇਂ ਨੰਬਰ 'ਚ ਬੱਕਰਾ ਆਇਆ ਅੱਠ ਦੰਦ 'ਚ।
ਅੱਠ ਦੰਦ ਚ, ਠੀਕ ਆ।
ਹਾਂ।
ਤੇ ਜਿਹੜਾ ਤੇਰਾ ਉਹ ਬੱਕਰਾ ਸੀ ਪਹਿਲਾਂ, ਡੈਥ ਹੋ ਗਈ ਸੀ ਉਹਦੀ?
ਹਾਂ, ਉਹਦੀ ਡੈਥ ਹੋ ਗਈ ਵੀਰੇ।
ਕੀ ਕਿੰਨੀ ਉਮਰ ਦਾ ਸੀ?
ਉਹਨੂੰ ਹੋਇਆ ਚਾਰ ਸਾਲ ਦਾ ਹੋਇਆ ਸੀ।
ਚਾਰ। ਉਹਦੇ ਮਗਰ ਬੱਚੇ ਹੈਗੇ ਆ? ਉਹਦੇ ਹੀ ਆ ਇਹ?
ਹੈਗੇ ਨੇ, ਹੈਗੇ ਹੈਗੇ ਹੈਗੇ।
ਉਹਦੇ ਹੀ ਆ, ਠੀਕ ਆ।
ਹਾਂ,
ਕਿੱਥੇ ਖੜੀ ਆ ਆਪਣੀ ਗੱਡੀ?
ਉਹ ਪਿੱਛੇ ਖੜੀ ਆ ਬੱਕਰੀਆਂ, ਆਉਣਾ ਮੈਂ ਪਰਚੀ ਕਰਾ।
ਪਿੱਛੇ, ਠੀਕ ਆ,
ਅਸਲ ਮੈਂ ਬਾਬੂ ਸਿੰਘ ਪੰਜ ਕਰਾਈਆਂ ਜੀ, ਇਹਦੇ ਨਾਲ ਹੀ ਸਿਕੰਦਰ ਦੀ ਬੱਕਰਾ ਲੈ ਕੇ ਉਹ ਖੜਾ ਬੱਕਰਾ, ਇੱਕ ਵੀ ਨਾਗ ਲੈ ਕੇ ਆਇਆ ਮੈਂ ਬੱਕਰਾ।
ਠੀਕ ਆ। ਅੱਛਾ, ਜੋ ਵੀ ਪਾਓਗੇ ਤੁਸੀਂ ਉਸੇ ਬੱਕਰੇ ਦਾ ਬੱਚਾ?
ਹਾਂ, ਇਹਦੇ ਨਾਲ ਹੀ ਪਾਇਆ ਹੋਇਆ ਜੀ। ਹਾਂ, ਉਹ ਇਸੇ ਬੱਕਰੇ ਦਾ ਬ- ਬੱਚਾ ਹੈ ਜਿਹੜਾ ਸਿਕੰਦਰ।
ਠੀਕ ਆ, ਸੋ ਠੀਕ ਆ, ਠੀਕ ਆ। ਆਜੋ ਮਿੱਤਰੋ, ਬਣੇ ਰਹੋ ਵੀਡੀਓ ਨਾਲ। ਤੁਹਾਨੂੰ ਦੱਸਿਆ ਸੀਗਾ ਜਿਵੇਂ ਮੈਂ ਵੀ ਚੋਟੀ ਦੇ ਸੱਪ ਆ ਜਿਹੜੇ ਉਹ ਅੱਜ ਇਸ ਮੇਲੇ ਦੇ ਵਿੱਚ ਤੁਹਾਨੂੰ ਟੱਕਰਨਗੇ ਤੇ ਗੱਲਬਾਤ ਪੂਰੀ ਹੋਣੀ। ਆਪਣਾ ਬਾਈ ਆਪਾਂ ਨੂੰ ਸਾਹਮਣੇ ਟੱਕਰ ਗਿਆ, ਪੁੱਛਦੇ ਆ ਕੀ ਡਿਟੇਲ ਆ ਬੱਕਰੇ ਦੀ। ਇੱਕ ਵਾਰੀ ਦਿਖਾ ਦਿਓ ਬਾਈ ਧਿਆਨ ਨਾਲ। ਬਾਈ ਕੀ ਹਾਲ ਚਾਲ, ਕਿਵੇਂ ਲੱਗਿਆ ਮੇਲਾ ਅੱਜ ਪਹੁੰਚੇ ਹੋ ਤੁਸੀਂ?
ਬਹੁਤ ਵਧੀਆ ਵੀਰੇ। ਮੇਲਾ ਬਹੁਤ ਵਧੀਆ ਵੀਰੇ, ਪਹਿਲੀ ਵਾਰ ਪਹੁੰਚਿਆ ਇੱਥੇ, ਦੇਖਦੇ ਆ ਹੁਣੀ ਹੋ ਗਿਆ ਅੱਧਾ ਘੰਟਾ ਸਾਨੂੰ ਆਇਆ ਨੂੰ।
ਤੇ ਬਾਕੀ ਦੇਖ
ਜਿਵੇਂ ਮੱਝਾਂ ਗਾਵਾਂ ਦਾ ਹੁੰਦਾ ਸੀਗਾ, ਨਾਲ ਬੱਕਰੀਆਂ ਦਾ ਹੋ ਗਿਆ, ਵਧੀਆ ਹੋ ਗਿਆ ਨਾ ਬੱਕਰੀਆਂ ਦਾ।
ਬਹੁਤ ਵਧੀਆ ਵੀਰੇ। ਹਾਂ ਜੀ ਹਾਂ, ਬਹੁਤ ਵਧੀਆ, ਮੁਰਗਿਆਂ ਦਾ, ਬੱਕਰੀਆਂ ਦਾ ਜੀ, ਬੱਕਰਿਆਂ ਦਾ, ਤੇ ਬਹੁਤ ਵਧੀਆ ਲੱਗ ਰਿਹਾ ਦੇਖਣ ਨੂੰ ਜੀ।
ਹਾਂ ਹੂੰ ਜਿਵੇਂ ਹੁਣ ਮੱਝਾਂ ਗਾਵਾਂ ਵਾਲੇ ਆਉਂਦੇ, ਉਹਨਾਂ ਨੂੰ ਇਹ ਚੀਜ਼ 'ਚ ਉਤਸ਼ਾਹ ਪਊਗਾ ਥੋੜਾ ਜਿਹਾ, ਇਹ ਕਿੱਤਾ ਅੱਗੇ ਨਾਲੋਂ ਵੀ ਜਿਵੇਂ ਡਿਵੈਲਪ ਹੋਇਆ ਤੇ ਹੋਰ ਜ਼ਿਆਦਾ ਹੋਊਗਾ ਨਾ।
ਹਾਂ ਜੀ ਹਾਂ ਹਾਂ ਹਾਂ। ਜੀ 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 ਹੋ ਰਿਹਾ ਵੀਰੇ, ਹੋ ਰਿਹਾ, ਬਹੁਤ ਹੋ ਰਿਹਾ ਵੀਰੇ।
ਹਾਂ, ਕਿੰਨੇ ਜਾਨਵਰ ਲੈ ਕੇ ਆਏ ਹੋ ਬਈ?
ਇੱਕੋ ਹੀ ਲਗਾਇਆ ਬੱਕਰਾ ਹੈ।
ਇੱਕੋ ਹੀ।
ਹਾਂਜੀ, ਇਹਦੇ ਡਿਟੇਲ ਹੈ ਵੀਰੇ, ਚੌਦਾਂ ਮਹੀਨਾ ਦਾ ਜੀ ਇਹ, ਤੇ ਦੋ ਦੰਦ ਦਾ ਜੀ ਇਹ।
ਕੀ ਡਿਟੇਲ ਹੈ ਇਹਦੇ ਬੱਚੇ ਦੀ? ਠੀਕ ਹੈ, ਠੀਕ ਹੈ।
ਹਾਂ ਜੀ, ਹਾਈਟ ਤਾਂ ਚੈੱਕ ਕਰਨੀ ਪਊ ਜੀ ਕਿੰਨੀ ਹੈ ਇਹਦੀ।
ਕਿੰਨੀ ਹਾਈਟ ਹੋ ਗਈ? ਮਿਣੀ ਨਹੀਂ ਆਈਡੀਆ ਜਿਹਾ ਲਾ।
ਨਹੀਂ, ਅਸੀਂ ਚੈੱਕ ਕੀਤੀ ਮੈਂ ਤਾਂ। ਨਹੀਂ ਵੀਰੇ, ਮੈਂ ਤਾਂ ਪਹਿਲੀ ਵਾਰ ਹੀ ਲੈ ਕੇ ਆਇਆ ਜੀ ਇੱਥੇ।
ਅੱਛਾ, ਕੀ ਲੱਗਦਾ ਚਾਲੀ ਚੂਲੀ ਹੈ ਕਿ ਨਹੀਂ ਹੈਗੀ ਆ?
ਹਾਂਜੀ, ਹੈਗੀ ਇਕਤਾਲੀ ਬਿਆਲੀ ਜੀ। ਹਾਂਜੀ।
ਚਲੋ ਠੀਕ। ਪਹਿਲਾਂ ਕਿਸੇ ਕੰਪੀਟੀਸ਼ਨ 'ਚ ਪਾਇਆ ਨਹੀਂ?
ਨਹੀਂ ਨਹੀਂ ਵੀਰੇ।
ਪਹਿਲਾਂ ਹੀ ਆ।
ਹਾਂਜੀ ਹਾਂਜੀ।
ਘਰੇ ਕਿੰਨੇ ਕੁ ਜਾਨਵਰ ਆ?
ਘਰੇ ਉਹਦੇ ਸ਼ੌਂਕ ਰੱਖਿਆ ਵੀਰੇ, ਉਹ ਤਾਂ ਮੱਝਾਂ ਗਾਵਾਂ ਰੱਖੀਆਂ ਆਪਣੇ ਜੀ, ਤੇ ਦੋ ਤਿੰਨ ਇਹ ਰੱਖੇ ਹੋਏ ਨੇ ਉੱਦਾਂ, ਬਾਹਰ ਨਹੀਂ ਲੈ ਕੇ ਆਉਂਦੇ, ਬਸ ਘਰੇ ਖੁਰਾਕ ਤੇ ਆਪਣੇ।
ਅੱਛਾ, ਠੀਕ ਹੈ, ਘਰੇ ਠੀਕ ਹੈ।
ਹਾਂਜੀ, ਓਕੇ ਵੀਰੇ, thank you.
Best of luck ਬਾਈ। ਹਾਂ, ਨਹੀਂ ਲਾਉਣਾ ਇਹਨੂੰ ਬਾਈ। ਹੈਲੋ, ਸਤਿ ਸ਼੍ਰੀ ਅਕਾਲ ਬਾਈ। ਕਿਹੜੇ ਥਾਂ ਬਾਈ?
ਧਨੌਲਾ ਜੀ ਲੋਟੜਾ।
ਧਨੌਲਾ ਖਾਸ ਹੀ।
ਹਾਂ ਜੀ।
ਕੀ ਹੈ ਬਾਈ ਇਹਦੀ ਡਿਟੇਲ ਮਾੜੀ ਦੱਸੋ।
ਖੀਰਾ ਬੱਚਾ ਜੀ ਇਹ, ਦੁੱਧ ਦੰਦ ਛੇ ਛੇ ਮਹੀਨਿਆਂ ਦਾ ਹੋ ਗਿਆ ਜੀ।
ਕੀ ਰਹੀ ਹੈ? ਕਿੰਨੇ ਉਮਰ ਹੋ ਗਈ? ਛੇ ਮਹੀਨੇ ਦਾ ਹੋ ਗਿਆ। ਘਰੇ ਹੋਰ ਕਿੰਨੇ ਕੁ ਜਾਨਵਰ ਆ ਬਾਈ?
ਹੈਗਾ ਜੀ ਪੰਜ ਅੱਠ ਨੌ ਜਾਨਵਰ ਨੇ।
ਅੱਠ ਨੌ ਜਾਨਵਰ। ਪਹਿਲਾਂ ਕਿਸੇ ਪਾਇਆ ਕੰਪੀਟੀਸ਼ਨ ਚ?
ਹਾਂ ਜੀ, ਇਹਦਾ ਭਾਈ ਪਾਇਆ ਸੀ ਫੂਲੇ ਵਾਲਾ ਭਾਈ, ਤੀਜੇ ਨੰਬਰ ਤੇ ਆਇਆ ਸੀ।
ਕਿਵੇਂ ਰਿਹਾ? ਤੀਜੇ ਨੰਬਰ ਤੇ। ਕਿੰਨਾ ਕੁ ਚਿਰ ਹੋ ਗਿਆ ਬਾਈ ਜਾਨਵਰ ਰੱਖਦੇ ਨੂੰ?
ਹੋਈ ਸੱਤ ਸਾਲ ਜੀ।
ਉਮਰ ਤਾਂ ਤੇਰੀ ਠੀਕ ਜੀ ਲੱਗਦੀ ਹੈ। ਪਹਿਲਾਂ ਘਰੇ?
ਹਾਂ ਜੀ, ਮੈਂ ਛੇਵੀਂ ਕਲਾਸ ਚ ਹੁੰਦਾ ਸੀ, ਹੁਣ ਮੈਂ ਬੀਏ ਗ੍ਰੈਜੂਏਸ਼ਨ ਫਸਟ ਈਅਰ ਕਰਦਾ।
ਹਾਂ, ਨਾਲ ਨਾਲ ਬੱਕਰੀਆਂ ਸੰਭਾਲਦਾ।
ਹਾਂ ਜੀ, ਹਾਂ ਜੀ।
ਠੀਕ ਹੈ। ਟਾਈਮ ਕਿਵੇਂ ਕੱਢਦਾ ਬਾਈ ਇਹਨੂੰ? ਡੇਲੀ ਚਾਰ ਦਿਨ ਜਾਂ ਘਰੇ ਹੁੰਦੀਆਂ?
ਨਾ ਨਾ, ਇੱਕ ਘਰੀ ਘਰੀ ਆਪਣਾ ਨੀਰੇ ਦਾ ਕੰਮ ਆ ਜੀ, ਮੂੰਗਫਲੀ ਦਾ ਘੋੜਿਆਂ ਨੂੰ, ਗਵਾਰੀ ਦਾ ਬੱਕਰੀਆਂ ਨੂੰ, ਤੇ ਮੋ- ਜਿਹੜਾ ਵੀ ਮਰਜ਼ੀ ਆ ਨੀਰਾ ਰਾਜਸਥਾਨ ਤੋਂ ਲਿਆਉਣਾ ਸੀ ਗੱਡੀ ਭਰ ਕੇ ਤੇ ਇੱਧਰ ਲਿਆ ਕੇ ਛੱਡਦੇ ਅੰਮ੍ਰਿਤਸਰ ਏਰੀਆ ਘੋੜਿਆਂ ਨੂੰ, ਬੱਕਰੀਆਂ ਨੂੰ, ਸਾਰੇ ਕੰਮ ਕਰ।
ਹਾਂ, ਠੀਕ ਹੈ। ਹਾਂ, ਅੱਛਾ, ਹੂੰ, ਠੀਕ ਹੈ। ਨਾਲ ਨਾਲ ਫਿਰ ਬੱਕਰੀ ਪਾਲਣ ਵੀ ਕਰਦੇ।
ਹਾਂ ਜੀ, ਹਾਂ ਜੀ।
ਠੀਕ ਹੈ। ਜੇ ਕਿਸੇ ਭਰਾ ਨੇ ਨੀਰਾ ਮੰਗਾਉਣਾ ਹੋਵੇ ਤਾਂ ਨੰਬਰ ਦੇ ਦਿਓ।
ਨੰਬਰ ਡੈਡੀ ਦਾ ਜੀ ਅਠਾਨਵੇਂ ਸੱਤ ਸੌ ਅਠਾਸੀ ਅਠੱਤੀ ਦੋ ਸੌ ਸੱਤੀ, ਤੇ ਮੇਰਾ ਜੀ ਜੇ ਕਿਸੇ ਨੇ ਬੱਕਰੀਆਂ ਦਾ ਲੈਣ ਦੇਣ ਕਰਨਾ ਹੋਵੇ ਛਿਹੱਤਰ ਪੰਜ ਸੌ ਅਠੱਤਰ ਨੱਬੇ ਚਾਰ ਸੌ ਸੱਠ।
ਠੀਕ ਹੈ। ਹੂੰ ਹੂੰ ਠੀਕ, ਓਕੇ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜਾ ਏਰੀਆ ਬਾਈ ਆਪਣਾ?
ਧਨੌਲਾ ਹੀ ਬਾਈ, ਲੋਕਲ ਹੀ।
ਧਨੌਲਾ ਖਾਸ।
ਹਾਂਜੀ।
ਕੀ ਡਿਟੇਲ ਆ ਬਾਈ ਬੱਕਰੇ ਦੀ?
ਖੀਰਾ ਬੱਕਰਾ ਜੀ।
ਖੀਰਾ। ਕਿੰਨੀ ਉਮਰ ਹੋ ਗਈ?
ਇਹ ਪੰਜ ਕੁ ਮਹੀਨੇ ਦਾ ਜੀ।
ਕਿੰਨੇ ਕੁ ਜਾਨਵਰ ਆ ਘਰੇ ਹੋਰ?
ਜਾਨਵਰ ਆਪਣੇ ਕੋਲ ਸੱਤ ਕੁ ਨੇ ਬਾਈ ਜੀ।
ਠੀਕ ਹੈ।
ਹਾਂਜੀ।
ਜਿਵੇਂ ਬਾਈ ਧਨੌਲੇ 'ਚ ਹੀ ਖੜੇ ਹੋ ਤੁਸੀਂ, ਧਨੌਲੇ ਪਹਿਲਾਂ ਕਿਸੇ ਪਾਇਆ ਕੰਪੀਟੀਸ਼ਨ?
ਨਹੀਂ ਬਾਈ ਜੀ, ਆਪਾਂ ਮਾਰਚ ਦਾ ਸ਼ੁਰੂ ਕਰਿਆ ਹੋਇਆ ਜੀ।
ਅੱਛਾ, ਤੇ ਬਾਈ ਕਿਵੇਂ ਲੱਗਦਾ ਤੁਹਾਨੂੰ, ਜਿਵੇਂ ਹੁਣ ਹੁਣੇ ਹੀ ਇੱਧਰ ਨੂੰ ਆ ਜਾਓ, ਜਿਵੇਂ ਹੁਣੇ ਹੀ ਤੁਸੀਂ ਇਸ ਮੇਲੇ ਤੇ ਤੁਹਾਡੇ ਘਰੇ ਹੀ ਮੇਲਾ ਇੱਕ ਹਿਸਾਬ ਦਾ ਹਨਾ, ਤੇ ਕਿਵੇਂ ਲੱਗਦਾ ਯਾਰ, ਜਿਵੇਂ ਪਹਿਲਾਂ ਮੱਝਾਂ ਗਾਵਾਂ ਦਾ ਹੁੰਦਾ ਸੀ, ਹੁਣ ਇਹ ਨਾਲ ਸ਼ੁਰੂ ਹੋ ਗਿਆ, ਵਧੀਆ?
ਹਾਂਜੀ। ਹਾਂਜੀ ਬਾਈ ਜੀ। ਇਹ ਵਧੀਆ ਕੀਤਾ ਬਾਈ ਜੀ।
ਹੂੰ
ਪਤਾ ਕੀ ਆ, ਨਸ਼ੇ ਨੇ ਬਾਈ ਜੀ, ਜਿਵੇਂ ਮੰਨ ਲਓ ਪੰਜਾਬ ਹੈਗਾ ਨਸ਼ਿਆਂ ਦੇ ਵਿੱਚ ਵੜਿਆ ਹੋਇਆ, ਜਿਹੜਾ ਜਾਨਵਰਾਂ ਦਾ ਨਸ਼ਾ ਇਹ ਵੱਖਰਾ ਨਸ਼ਾ ਬਾਈ ਜੀ।
ਹੂੰ ਹੂੰ
ਜਿਹੜੇ ਭੈਣ ਭਾਈ ਮੰਨ ਲਓ ਨਸ਼ੇ ਤੋਂ ਰਹਿਤ ਹੋਣਾ ਚਾਹੁੰਦੇ ਨੇ ਨਾ, ਜਾਨਵਰਾਂ ਦੇ ਏਰੀਏ ਦੇ ਨਸਲ ਦੇ ਵਿੱਚ ਵੜ ਜਾਣ ਬਾਈ ਜੀ, ਜੋ ਕਿ ਅੱਗੇ ਆਪਦੇ ਕੰਮ ਕਾਰ ਨੂੰ ਵਧਾ ਸਕਣ ਔਰ ਨਸ਼ਿਆਂ ਤੋਂ ਬਚੇ ਰਹਿਣ, ਆਮਦਨ ਚ ਵਾਧਾ।
ਹੂੰ ਹੂੰ ਨਾਲੇ ਆਮਦਨ ਚ ਵਾਧਾ ਹੋ ਗਿਆ ਹਨਾ,
ਹਾਂਜੀ, ਪਸ਼ੂ ਧਨ ਬੋਲਦੇ ਆ ਬਾਈ ਜੀ ਇਹਨੂੰ, ਪਸ਼ੂ ਧਨ।
ਪਸ਼ੂ ਧਨ।
ਹਾਂਜੀ।
ਸਹੀ ਗੱਲ, ਬਹੁਤ ਵਧੀਆ, thank you ਬਾਈ। ਤੇ ਆਜੋ ਮਿੱਤਰੋ, ਅੱਗੇ ਆਪਾਂ ਗੱਲਾਂ ਬਾਤਾਂ ਕਰਦੇ ਆਏ, ਨਾਲ ਨਾਲ ਤੁਰੇ ਜਾਵਾਂਗੇ, ਨਾਲ ਨਾਲ ਜਾਨਵਰ ਤੁਸੀਂ ਦੇਖੋ ਬਹੁਤ ਲੰਮੀ ਤਦਾਰ ਦੇ ਵਿੱਚ ਆ, ਤੇ ਸਾਰਿਆਂ ਨਾਲ ਗੱਲਬਾਤ ਕਰਾਂਗੇ। ਤਕਰੀਬਨ ਸਾਰੇ ਕਹਿੰਦੇ ਕਹਾਉਂਦੇ ਆ ਤੇ ਪਤਾ ਲੱਗਣਾ ਆਪਾਂ ਨੂੰ ਵੀ ਕਿਹਦੇ ਕੋਲੇ ਕੀ ਕੀ ਜਾਨਵਰ ਆ। ਇੱਧਰ ਸਿੰਘ ਭਾਈ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ।
ਕਿੰਨੇ ਕੁ ਜਾਨਵਰ ਲੈ ਕੇ ਆਏ ਹੋ ਬਾਈ?
ਅਸੀਂ ਲੈ ਕੇ ਆਏ ਹਾਂ ਜੀ ਪੰਜ ਜਾਨਵਰ ਨੇ ਜੀ।
ਪੰਜੇ ਕੰਪੀਟੀਸ਼ਨ ਚ ਪਾਉਣੇ ਆ?
ਹਾਂਜੀ ਹਾਂਜੀ।
ਕਿਹੜੇ ਕਿਹੜੇ ਦੰਦੋਂ ਆ, ਕੀ ਹਿਸਾਬ ਕਿਤਾਬ?
ਇਹ ਇੱਕ ਹੈਗੀ ਚਾਰ ਦੰਦ ਜੀ, ਦੋ ਹੈਗੀਆਂ ਦੋ ਦੰਦ, ਬਾਕੀ ਆ ਪੂਰੇ ਦੰਦ ਆ ਜੀ, ਉਹ ਬੱਕਰਾ ਦੁੱਗਾ ਜੀ ਸਾਡਾ।
ਹੂੰ ਠੀਕ ਹੈ।
ਹਾਂਜੀ।
ਤੇ ਕਿੰਨੇ ਦੂਜਾ ਕਿਹੜੇ ਥਾਂ ਤੋਂ ਆਏ ਹੋ?
ਅਸੀਂ ਜੀ ਨਾਭਾ ਸਾਈਡ ਤੋਂ ਆਏ, ਨਾਭਾ ਵਾਲਾ ਪਿੰਡ।
ਕਿੰਨੀ ਵਾਰ ਪੈ ਗਿਆ?
ਸਾਨੂੰ ਪੈ ਗਿਆ ਜੀ ਸੌ ਕਿਲੋਮੀਟਰ ਪੈ ਗਿਆ।
ਅੱਸੀ ਕਿਲੋ। ਹੋਰ ਕਿਹੜੇ ਕਿਹੜੇ ਮੇਲੇ ਤੇ ਜਾਂਦੇ ਹੋ?
ਅਸੀਂ ਸਾਰੇ ਜਾਂਦੇ ਹਾਂ ਜੀ ਜਿੱਥੇ ਜਿੱਥੇ ਹੁੰਦੇ ਨੇ।
ਮੁੱਲਾਪੁਰ ਸੀਗੇ ਐਤਕੀ?
ਨਹੀਂ ਜੀ, ਉੱਥੇ ਨਹੀਂ ਗਏ ਜੀ।
ਕੀ ਗੱਲ ਬਣ ਗਈ?
ਬਸ ਉੱਥੇ ਬਸ ਕੋਈ ਮੂਡ ਜਿਹਾ ਹੀ ਨਹੀਂ ਬਣਿਆ ਜੀ।
ਅੱਛਾ, ਮੂਡ ਨਹੀਂ।
ਹਾਂ ਹਾਂਜੀ।
ਇਸ ਮੇਲੇ ਦੀ ਤਿਆਰੀ ਹੈ ਫਿਰ? ਪਹਿਲਾਂ ਕਿਸੇ ਜਾਨਵਰ ਕਿਸੇ ਮੇਲੇ 'ਚ ਆਇਆ ਕੋਈ ਕੰਪੀਟੀਸ਼ਨ?
ਬਹੁਤ ਸਰਕਾਰੀ ਜਿੱਤੇ ਵੇ ਨੇ।
ਸਾਰੇ ਜਿੱਤੇ ਆ।
ਸਰਕਾਰੀ, ਹਾਂ ਜੀ, ਪਹਿਲਾ, ਦੂਜਾ, ਤੀਜਾ।
ਠੀਕ ਹੈ। ਆਪਣੀ ਕਿੰਨਾ ਟਾਈਮ ਹੋ ਗਿਆ ਬਾਈ ਜਾਨਵਰ ਰੱਖਦੇ ਨੂੰ?
ਮੈਨੂੰ ਹੋ ਗਏ ਜੀ ਚਾਲੀ ਕੁ ਸਾਲ ਹੋ ਗਏ ਜੀ।
ਚਾਲੀ ਸਾਲ ਹੋ ਗਏ।
ਹਾਂਜੀ।
ਕੀ ਤਜਰਬਾ ਬਾਈ ਚਾਲੀ ਸਾਲਾਂ ਦਾ? ਤੁਸੀਂ ਬੱਕਰੀਆਂ ਰੱਖਦੇ ਹੋ ਹੈ, ਜਿਵੇਂ ਆਪਾਂ ਹੁਣ ਨਵੇਂ ਫਾਰਮਰ ਵੇਖਦੇ ਹਾਂ ਜਾਂ ਕੋਈ ਵੀ ਵੇਖਦੇ ਆ ਫਾਰਮ ਵਾਲੇ।
ਬਸ ਜੀ, ਬਸ ਜੀ ਸਾਡੀ ਰੋਟੀ ਪਾਣੀ ਬਣੀ ਜਾਂਦੀ ਚੱਲਣਾ
ਮੈਨੂੰ ਇੱਕ ਗੱਲ, ਡਾਕਟਰੀ ਡਾਕਟਰੀ ਦਾ ਸਾਰਾ ਤੁਸੀਂ ਆਪ ਕਰਦੇ?
ਡਾਕਟਰ ਜੀ ਕੁਛ ਆਪ ਵੀ ਜਾਣਦੇ ਆ ਜੀ, ਕੁਛ ਫਿਰ ਜੇ ਬੇਵਾਹ ਹੋ ਜੇ ਫਿਰ ਅਸੀਂ ਡਾਕਟਰ ਬੁਲਾ ਲਏ।
ਜਿਵੇਂ ਮੈਂ ਜਿਵੇਂ ਜ਼ਿਆਦਾਤਰ ਐ ਹੁੰਦਾ ਵੀ ਜੇ ਬੱਕਰੀ ਕੋਈ ਬਾਹਰ ਜ਼ਹਿਰੀਲਾ ਖਾ ਪੱਠਾ ਪੁੱਠਾ ਖਾਂਦੀ ਹੈ, ਤੁਸੀਂ ਬਾਹਰ ਚਾਰਦੇ ਆ, ਉਹਦੇ ਵਾਸਤੇ ਫਿਰ ਦੇਸੀ ਤਰੀਕਾ ਤੁਸੀਂ ਕੀ ਵਰਤਦੇ ਆ ਬਾਈ?
ਹਾਂਜੀ। ਕੋਈ ਬਸ ਟੀਕੇ ਲਾਉਂਦੇ ਆ ਜੀ ਫਿਰ, ਐਕਟੀਵੇਟ ਐਕਟੀਵੇਟ ਟੀਕੇ ਲਾ ਨਾ ਜੀ।
ਟੀਕੇ ਲਾਉਣੇ, ਕੋਈ ਦੇਸੀ ਤਰੀਕਾ ਕੋਈ ਨਹੀਂ। ਠੀਕ ਹੈ, ਵਧੀਆ ਗੱਲ ਆ।
ਹਾਂਜੀ।
ਸੋ ਦੋਸਤੋ, ਇਹ ਚੀਜ਼ਾਂ ਮੈਂ ਤਾਂ ਪੁੱਛੀਆਂ ਕਿਉਂਕਿ ਅਕਸਰ ਹੀ ਹੁੰਦੀਆਂ ਰਹਿੰਦੀਆਂ ਜਾਨਵਰਾਂ ਨੂੰ, ਜਿਹੜਾ ਜਾਨਵਰ ਬਾਹਰ ਚਰਦਾ ਉਹ ਕੁਛ ਨਾ ਕੁਛ ਜ਼ਹਿਰੀਲਾ ਖਾਂਦਾ ਹੀ ਰਹਿੰਦਾ, ਤਾਂ ਕਰਕੇ ਆਪਾਂ ਨੂੰ ਇਹ ਚੀਜ਼ਾਂ ਇਹਨਾਂ ਬਾਈਆਂ ਤੋਂ ਤਜਰਬਾ ਤੁਹਾਡੇ ਨਾਲ ਅਸੀਂ ਸ਼ੇਅਰ ਕਰਨਾ। ਸਤਿ ਸ਼੍ਰੀ ਅਕਾਲ ਬਾਈ, ਕਿਹੜੇ ਥਾਂ ਤੋਂ ਆਏ ਬਾਈ?
ਸਰਕਾਰ ਹਮਣਾ ਤੋਂ ਆਇਆ ਜੀ, ਸੰਗਰੂਰ ਜ਼ਿਲ੍ਹੇ ਚੋਂ।
ਸੰਗਰੂਰ ਜ਼ਿਲ੍ਹੇ 'ਚ।
ਹਾਂ ਜੀ।
ਕਿੰਨੀ ਵਾਰ ਪੈ ਗਿਆ?
ਉਰੋਂ ਜੀ ਬਾਟ ਹੈਗੀ ਹੈ ਜੀ ਸਾਡੀ ਸੱਠ ਸੱਠ ਕੁ ਦੇ ਨੇੜੇ ਜੀ।
ਅੱਠ ਕੁ ਦੇ ਬਾਈ।
ਹਾਂ
ਕਿੰਨੇ ਜਾਨਵਰ ਪਾਉਣੇ ਆ?
ਜੀ, ਛੇ ਜਾਨਵਰ ਪਏ ਨੇ।
ਠੀਕ, ਇਹਦੀ ਕੀ ਡਿਟੇਲ ਆ?
ਇਹ ਤੇਲ ਕਿਵੇਂ ਜੀ?
ਇੱਕ ਹੋਣਾ ਜੇ ਉਹ ਦੰਦੋਂ ਕਿਵੇਂ?
ਨਹੀਂ, ਹਾਂ ਜੀ, ਤੰਦੋ ਪੂਰਾ ਜੀ।
ਪੂਰਾ।
ਹਾਂ।
ਹੋਰ ਕਿਸੇ ਮੇਲੇ 'ਚ ਪਾਏ ਸੀ ਪਹਿਲਾਂ?
ਔਰ ਅਸੀਂ ਗਏ ਤੇ ਜੀ ਆਪਣੇ ਮੁੱਲਾਂਪੁਰ।
ਐਤਕੀ ਕਿਵੇਂ ਰਹੇ ਉੱਥੋਂ?
ਹਾਂ ਜੀ। ਉੱਥੇ ਮਾਮੂਲੀ ਪੂਰਾ ਲੱਗਿਆ, ਤਾਂ ਕਰਕੇ ਫਿਰ ਛੱਡੇ ਨਹੀਂ ਜੀ।
ਅੱਛਾ, ਉਵੇਂ ਨਹੀਂ ਪਿਆ।
ਹਾਂ।
ਤੇ ਉਹ ਵੇਚ ਖਰੀਦ ਵੀ ਕਰਦੇ ਆ?
ਹਾਂ ਜੀ, ਵੇਚਣੇ ਨੇ ਆਪਾਂ।
ਅੱਛਾ, ਕੀ ਮੰਗਦੇ ਹੋ ਇਹਦਾ?
ਇਹਨਾਂ ਦੇ ਆਹ ਤਿੰਨੇ ਬੱਕਰੇ ਨੇ, ਇੱਕ ਉਹ ਕਾਲਾ।
ਇੱਕ ਇੱਕ ਕਰਕੇ ਦਿਖਾ ਦਿਓ ਸਾਨੂੰ।
ਅੱਛਾ ਜੀ।
ਸਾਰੇ ਅੰਡਲੀ ਆ ਜਾਂ ਖੱਸੀ ਆ ਬਾਈ?
ਉਰਾ ਲੈ ਬਾਈ, ਆ ਦੋਏ ਤਿੰਨੇ ਖੱਸੀ ਨੇ ਜੀ।
ਤਿੰਨੇ ਖੱਸੀ ਆ।
ਹਾਂ, ਇੱਕ ਅੰਡਲਾ। ਹਾਂ,
ਠੀਕ ਆ, ਮਾੜਾ ਜਿਹਾ ਦਿਖਾਈ ਬਾਈ, ਕੈਮਰੇ 'ਚ ਦਿਖਾ ਦੀ। ਲੈ ਵੀ ਦੋਸਤੋ, ਬਾਈ ਨਾਲ ਸੰਪਰਕ ਕਰ ਲਿਓ ਜਾਂ ਮੈਂ ਨੰਬਰ ਦਿਖਾ ਦੇਣਾ। ਐ ਟੇਢਾ ਕਰਕੇ ਦਿਖਾ ਦੇ ਇਹਨੂੰ ਬਾਈ ਸਵਾਰ ਕੇ। ਲਓ, ਕਿੰਨੇ ਦੰਦੋਂ ਕਿਵੇਂ ਆ ਬਾਈ ਇਹ?
ਇਹ ਅੱਠ ਦੰਦਾ ਜੀ, ਦੇਖੀ ਭਲਾ।
ਦੇਖੀ।
ਫਰੈਸ਼ ਹੈ।
ਓਕੇ, ਉਹ ਵੀ ਦਿਖਾਈ। ਛੇ
ਇਹ ਦੁੱਗਾ ਜੀ।
ਚਾਰ ਹੋ ਗਿਆ। ਠੀਕ ਆ, ਹਾਂ ਹਾਂ ਠੀਕ ਆ ਬਾਈ, ਨੰਬਰ ਬੋਲਿਓ ਆਪਣਾ।
ਨੰਬਰ ਚੁਰਾਸੀ ਦੋ ਸੌ ਸਤੱਤਰ ਜੀ ਅਠਾਹਠ ਪੰਜ ਸੌ ਪੰਦਰਾਂ ਜੀ।
ਠੀਕ ਹੈ।
ਹਾਂ।
ਘਰੇ ਹੋਰ ਵੀ ਜਾਨਵਰ ਹੈਗੇ?
ਹਾਂ ਜੀ, ਹਾਂ, ਹੋਰ ਬੱਕਰੀਆਂ ਹੈਗੀਆਂ ਜੀ। ਹਾਂ, ਤੀਹ ਪੈਂਤੀ ਨਗ ਨੇ।
ਠੀਕ ਹੈ, ਓਕੇ ਬਾਈ। ਸੋ ਆਜੋ ਮਿੱਤਰੋ, ਗੱਲਾਂ ਬਾਤਾਂ ਨਾਲ ਨਾਲ ਕਰਦੇ ਰਵਾਂਗੇ, ਨਾਲ ਨਾਲ ਤੁਸੀਂ ਜਾਨਵਰ ਦੇਖ ਸਕਦੇ ਹੋ। ਜਾਨਵਰ ਬਾਕੀ।